ਆਉਂਦੀ ਐ ਸੀ ਟੈਕਸ ਦਿੰਨੇ ਆ 75 ਕਰੋੜ ਹੁਣ ਮੈਨੂੰ ਦੱਸੋ ਟੈਕਸ ਦਿੰਨੇ ਆ ਤਾਂ ਤੁਹਾਨੂੰ ਬੰਦੇ ਮਾਰਨ ਦੀ ਛੂਟ ਹੋ ਗਈ ਐ ਕਤਲ ਕਰਦੇ ਫਿਰੂ ਐ ਤੁਸੀਂ ਕਿ ਤੁਸੀਂ ਟੈਕਸ ਦਿੰਦੇ ਆ ਫਿਰ ਤਾਂ ਭਾਈ ਅੰਬਾਨੀਆ ਅਦਾਨੀ ਦਾ ਗਲੇ ਹੀ ਲਾ ਦੇ ਲੋਕਾਂ ਦੀ ਉਹਦਾ ਜ਼ਿਆਦਾ ਟੈਕਸ ਦਿੰਦੇ ਹਰ ਚੀਜ਼ ਦਾ ਆਲਟਰਨਟਿਵ ਐ ਇੰਡਸਟਰੀ ਦਾ ਵੀ ਹਰ ਤਰ੍ਹਾਂ ਦਾ ਕੀ ਪਾਣੀ ਦਾ ਆਲਟਰਨਟਿਵ ਹੈਗਾ ਜ਼ਿੰਦਗੀ ਦਾ ਹੈਗਾ ਜਿਹੜੀ ਚੀਜ਼ ਤੁਸੀਂ ਬਣਾ ਨਹੀਂ ਸਕਦੇ ਉਹਨੂੰ ਖਰਾਬ ਕਿਹੜੀ ਔਕਾਤ ਨਾਲ ਕਰ ਰਹੇ ਹੋ ਮੈਨੂੰ ਬੜੀ ਹੈਰਾਨਗੀ ਹੋਈ ਕਿ ਜਿਹੜੇ ਵਪਾਰ ਕਰਨ ਵਾਲੇ ਨੇ ਇੰਡਸਟਰੀ ਲਿਸਟ ਨੇ ਉਹ ਪੂਰੇ ਬਦਮਾਸ਼ਾਂ ਵਾਲੀ ਭਾਸ਼ਾ ਬੋਲ ਰਹੇ ਸੀਗੇ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਅਸੀਂ ਇਸੀ ਲੱਖ ਬੰਦਾ ਲੈ ਕੇ ਸਾਹਮਣੇ ਟਕਰਾਂਗੇ ਕਦੇ ਲਈ ਕਿਉਂ ਟੱਕਰੂਗੇ ਭਾਈ ਸਾਨੂੰ ਅਸੀਂ ਕਿਹੜਾ ਕੋਈ ਕਬਜ਼ਾ ਲੈਣ ਆਏ ਨਾ ਆ ਰਹੇ ਆ ਅਸੀਂ ਤਾਂ ਪਾਣੀ ਬਚਾਉਣ ਆ ਰਹੇ ਆ ਨੂੰ ਸਾਰਿਆਂ ਨੂੰ ਅੱਗੇ ਬੁੱਲਣ ਦੀ ਲੋੜ ਆਪਣਾ ਪ੍ਰੋਗਰਾਮ ਹੋ ਵੀ ਰਹੂਗਾ ਟੈਂਪੋਰਰੀ ਨੂੰ ਪਹੁੰਚਿਓ ਜੇ ਤੇ ਆਪਾਂ ਉਹਨਾਂ ਨੂੰ ਬੰਦ ਕਰ ਦੇਵਾਂਗੇ ਤੁਸੀਂ ਉਹ ਜਿਹੜੀ ਪਰਮਿਸ਼ਨ ਹੈ ਜਿੱਤੇ ਤੁਹਾਨੂੰ এনवायरमेंटਲ ਮਿਨਿਸਟਰੀ ਨੇ ਕਿਹਾ ਹੈ ਤੇ ਨਾ ਕਰਿਓ ਜੇ ਉਹਦਾ ਉਲੰਘਣ ਕਰ ਰਹੇ ਹੋ ਤੁਸੀਂ ਤੁਸੀਂ بڑے ਕੇਸਾਂ ਦੀ ਗੱਲ ਕਰ ਰਹੇ ਹੋ ਨਾ ਇਹ ਕੇਸ ਕੋਡੇ ਤੇ ਹੋਣਾ ਚਾਹੀਦਾ ਹੈ ਕਿ ਨਹੀਂ ਆ ਗਲਤ ਬਿਆਨੀ ਆ ਆ ਪਰਮਿਸ਼ਨ ਦੇ ਪੇਪਰ ਨੇ ਮੇਰੇ ਕੋਲ ਪੰਜਾਬ ਪলিউਸ਼ਨ ਬੋਰਡ ਦੇ ਨੇ ਆ ਤੈਨੋਂ ਦੱਸੋ ਇਹ ਆਰਡਰ ਤੇ ਲਈ ਤੁਸੀਂ ਸਟੇ ਮੰਗਣ ਤਾਂ ਉਹ ਕਿ ਨੈਸ਼ਨਲ ਗ੍ਰੀਨ ਕਨਟੀਨਰ ਇਹ ਬੰਦ ਨਹੀਂ ਕੀਤੇ ਇਹ ਗੁਨਾਹ ਹੈ ਜਾਂ ਨਹੀਂ ਹੈ ਜਾਉਣਾ ਪਿੰਡਾਂ ਚ ਜਾ ਕੇ ਪੁੱਛਣਾ 퍼미ਸ਼ਨ ਨਹੀਂ ਹੈ ਤੁਸੀਂ ਇਹ ਜਿਹੜੀ ਗਲਤ ਬਿਆਨੀ ਕਰ ਰਹੇ ਹੋ نیشنل ਗ੍ਰੀਨ ਟ੍ਰਿਬਿਨਲ ਇਹ ਤੁਸੀਂ ਕੋਰਟ ਦੇ ਸਾਹਮਣੇ ਗਲਤ ਬੋਲ ਰਹੇ ਹੋ ਤੁਹਾਡੇ ਖਿਲਾਫ ਕੀ ਹੋਣਾ ਚਾਹੀਦਾ ਤੁਸੀਂ ਪੈਸੇ ਨਹੀਂ ਲੋਮੇ ਕਿ ਡਰਾਈਡ ਆਂਡ ਲਾ ਲੋ ਤੁਸੀਂ ਲੋਕਾਂ ਦੀ ਜ਼ਿੰਦਗੀ ਉਹਨਾਂ ਨੂੰ ਮੌਤ ਚ ਬਦਲ ਕੇ ਆਪ ਦਾ ਮੁਨਾਫਾ ਵਧਾਉਣਾ ਇਹ ਤੁਹਾਡਾ ਮੈਂ ਇਸ ਲਈ ਤੁਹਾਡੇ ਸਾਹਮਣੇ ਆਇਆ ਕਿ ਮੈਂ ਸੁਣ ਰਿਹਾ ਸੀ ਹਮਨੇ ਸਾਡੇ ਜਿਹੜੇ ਡਾਈੰਗ ਇੰਡਸਟਰੀ ਦੇ ਵਪਾਰੀ ਨੇ ਇੰਡਸਟਰੀਲਿਸਟ ਨੇ ਉਹਨਾਂ ਨੇ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਬੜੀਆਂ ਧਮਕੀਆਂ ਦਿੱਤੀਆਂ ਉਹਨਾਂ ਨੇ ਮੈਨੂੰ ਬੜੀ ਹੈਰਾਨਗੀ ਹੋਈ ਕਿ ਜਿਹੜੇ ਵਪਾਰ ਕਰਨ ਵਾਲੇ ਨੇ ਇੰਡਸਟਰੀਲਿਸਟ ਨੇ ਉਹ ਪੂਰੇ ਬਦਮਾਸ਼ਾਂ ਨੀ ਪਾਸ਼ਾ ਬੋਲ ਰਹੇ ਸੀਗੇ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਅਸੀਂ ਕਿਸੇ ਲੱਖ ਬੰਦਾ ਲੈ ਕੇ ਸਾਹਮਣੇ ਟਕਰਾਂਗੇ ਹਾਂ ਐਨਕੀ ਪਰਵਾਸੀ ਨਹੀਂ ਬੋਲਿਆ ਕਲਵਾ ਬੋਲਿਆ ਕਾਦੇ ਲਈ ਕਿਉਂ ਟਕਰੂਗੇ ਭਾਈ ਸਾਨੂੰ ਅਸੀਂ ਕਿਹੜਾ ਕੋਈ ਕਬਜ਼ਾ ਲੈਣ ਆ ਰਹੇ ਆ ਅਸੀਂ ਤਾਂ ਪਾਣੀ ਬਚਾਉਣ ਆ ਰਹੇ ਆ ਇੱਕ ਭਾਈ ਸਾਹਿਬ ਹੋਰ ਸੀਗੇ ਐਂ ਕਰਦੇ ਮੋਟੀ ਗੱਲ ਨਹੀਂ ਕਰਦੇ ਕੱਲੀ ਕੱਲੀ ਗੱਲ ਦਾ ਜਵਾਬ ਦੇ ਦਿਆ ਮੈਂ ਤੁਹਾਨੂੰ ਪਹਿਲੀ ਗੱਲ ਇਹ ਐ ਬੋਲੇ ਕਿਉਂ ਨਹੀਂ ਇੰਨਾ ਵਪਾਰੀਆਂ ਦੀ ਜ਼ੁਬਾਨ ਤਾਂ ਨਹੀਂ ਸੀ ਇਹ ਕਦੇ ਵੀ ਨਹੀਂ ਹੁੰਦੀ ਇਹ ਅਸੀਂ ਟਕਰਾਂਗੇ ਅੱਗੋਂ ਮਤਲਬ ਇਹ ਇਕੱਲਾ ਪੰਜਾਬ ਨੂੰ ਹੀ ਨਹੀਂ ਚੈਲੰਜ ਕਰ ਰਹੇ ਨਾਲ ਤੁਹਾਡੇ ਹਰਿਆਣੇ ਦੇ ਬੰਦੇ ਹਰਿਆਣਾ ਕਹਿ ਰਹੇ ਸੌਰੀ ਰਾਜਸਥਾਨ ਦੇ ਬੰਦੇ ਵੀ ਨੇ ਸਾਰਿਆਂ ਨੂੰ ਚੈਲੰਜ ਕਰ ਰਹੇ ਨੇ ਇਹ ਨਹੀਂ ਨਾ ਕੋਈ ਕਿਹੜੀ ਫੋਰਸ ਆ ਗਈ ਕਿ ਦੋ ਸਟੇਟਾਂ ਦੇ ਬੰਦਿਆਂ ਨੂੰ ਜਿਹੜੇ ਕਿ ਵਿਕਟਮ ਨੇ ਸਾਰੇ ਜ਼ਿਲ੍ਹੇ ਮਰ ਰਹੇ ਨੇ ਮਤਲਬ ਕੱਲੇ ਰਾਜਸਥਾਨ ਦੇ 10 ਜ਼ਿਲ੍ਹੇ ਨਹੀਂ ਸਾਡਾ ਤਾਂ ਸਾਰਾ ਹੀ ਮਾਲਵਾ ਹੀ ਕਹਿ ਲਓ ਜਾਂ ਦੱਖਣੀ ਮਾਲਵਾ ਜਾਂ ਪੂਰਾ ਪੰਜਾਬ ਦੀ ਦਿੱਕਤਾਂ ਹੈ ਇਹ ਦੋ ਸੂਬਿਆਂ ਨੂੰ ਤੁੰਗੀ ਦੇ ਰਹੇ ਨੇ ਕਿਵੇਂ ਦੇ ਰਹੇ ਨੇ ਮੈਂ ਤੁਹਾਨੂੰ ਕਲੀਅਰ ਕਰ ਦਿਆਂ ਆਹ ਜਵਾਬ ਮੈਂ ਦੇ ਦੂੰਗਾ ਸਾਰੇ ਨਹੀਂ ਇਹ ਕੁਝ ਆਰਡਰ ਨੇ ਜਿਹੜੇ ਮੈਂ ਤੁਹਾਨੂੰ ਬਖਾਉਣੇ ਨੇ ਇਹ ਸਰਕਾਰ ਦੀ ਛੈ ਤੇ ਬੋਲਿਆ ਜਾ ਰਿਹਾ ਹੈ ਵਰਨਾ ਇਹਨਾਂ ਦੀ ਹਿੰਮਤ ਸੀ ਇਹ ਐਂ ਬੋਲਣ ਦੋ ਸਟੇਟਾਂ ਦੇ ਲੋਕਾਂ ਨੂੰ ਚੈਲੰਜ ਕਰਨ ਇਹ ਸਰਕਾਰ ਨੇ ਛੇ ਦਿੱਤੀ ਹੈ ਕਿ ਤੁਸੀਂ ਇਹ ਬੋਲੋ ਇਹ ਸਰਕਾਰ ਦੀ ਛੇ ਹੈ ਕਿਉਂ ਛੇ ਹੈ ਕਿ ਬੋਲਣਗੇ ਅਸੀਂ ਬੋਲ ਹੀ ਚੁੱਕੀਆਂ ਅਸੀਂ ਦੁਬਾਰਾ ਬੋਲਾਂਗੇ ਹੋਰ ਐਜਾ ਰੌਲਾ ਇਹਦੇ ਤੇ ਸੋਸ਼ਲ ਮੀਡੀਆ ਤੇ ਤੇ ਫਿਰ ਲੋਕਾਂ ਨੇ ਆਉਣਾ ਹੋਰ ਲੋਕ ਵੀ ਰਿਐਕਟ ਕਰਨਗੇ ਸਰਕਾਰ ਐਕਟ ਕਰੂਗੀ ਤਿੰਨ ਤਰੀਕ ਤੋਂ ਪਹਿਲਾਂ ਹੀ ਹਰ ਬੰਦੇ ਨੂੰ ਅਰੈਸਟ ਕੀਤਾ ਜਾਊਗਾ ਔਰ ਸਾਰੇ ਥਾਵਾਂ ਤੇ ਨਾਕਾਬੰਦੀ ਕਰਕੇ ਰੋਕ ਲਏ ਜਾਣਗੇ ਇਸ ਲਈ ਇਹ ਬੋਲ ਰਹੇ ਨੇ ਕਿ ਦੇਖੋ ਜੀ ਲਾਂਡ ਆਰਡਰ ਦਾ ਮਸਲਾ ਕ੍ਰੀਏਟ ਹੋ ਗਿਆ ਹੈ ਇਹ ਸਰਕਾਰੀ ਛਾਇ ਹੈ ਸੋ ਪਹਿਲੀ ਗੱਲ ਮੈਂ ਹੁਣ ਜਵਾਬ ਦੇ ਦਿੰਦਾ ਮੈਂ ਆਪਦੇ ਕਾਲੇ ਪਾਣੀ ਦੀ ਟੀਮ ਨੂੰ ਵੀ ਕਹੂੰਗਾ ਤੇ ਆਪਣੇ ਬਾਕੀ ਜਿੰਨੇ ਪੰਜਾਬ ਤੇ ਹਰਿਆਣੇ ਦੇ ਹਮਦਰਦ ਨੇ ਇਨਾਂ ਦੀ ਕਿਸੇ ਗੱਲ ਦਾ ਜਵਾਬ ਨਹੀਂ ਦੇਣਾਗਾ ਕਿਸੇ ਗੱਲ ਦਾ ਇਹਨਾਂ ਦਾ ਜਵਾਬ ਨਹੀਂ ਦੇਣਾ ਕਿਉਂਕਿ ਜੇ ਆਪਾਂ ਜਵਾਬ ਦੇਵਾਂਗੇ ਤਾਂ ਇਹ ਆਪਦੀ ਜਿਹੜੀ ਹੈਗੀ ਹੈ ਨਾ ਸਕੀਮ ਉਹਦੇ ਚ ਕਾਮਯਾਬ ਹੋਣਗੇ ਆਪਾਂ ਇਹਨਾਂ ਨੂੰ ਇਹ ਮੌਕਾ ਨਹੀਂ ਦੇਣਾ ਮੈਂ ਆ ਚਾਰ ਪੰਜ ਇਹਨਾਂ ਦੀਆਂ ਗੱਲਾਂ ਨਹੀਂ ਉਹਨਾਂ ਦਾ ਜਵਾਬ ਦੇ ਦਿੰਦਾ ਤੁਹਾਨੂੰ ਸਾਰਿਆਂ ਨੂੰ ਅੱਗੇ ਬੋਲਣ ਦੀ ਲੋੜ ਨਹੀਂ ਆਪਣਾ ਪ੍ਰੋਗਰਾਮ ਉਵੇਂ ਹੀ ਰਹੂਗਾ ਤਿੰਨ ਤਰੀਕ ਨੂੰ ਪਹੁੰਚਿਓ ਜੇ ਤੇ ਆਪਾਂ ਉਹਨਾਂ ਨੂੰ ਬੰਦ ਕਰਾਂਗੇ ਉਹ ਮੈਂ ਇਹਨਾਂ ਦੀ ਇੱਕ ਪਹਿਲੀ ਗੱਲ ਦੱਸ ਦਿਆਂ ਲਈ ਵੀ ਅਸੀਂ ਇਹ ਕਹਿ ਕਿਉਂ ਰਹੇ ਆਏ ਆ ਇਹਦੇ 'ਚ ਸਭ ਤੋਂ ਪਹਿਲਾਂ ਗੱਲ ਆਪਾਂ ਸ਼ੁਰੂ ਕਰਦੇ ਆਂ ਇਹਨਾਂ ਨੇ 2003 'ਚ ਪਰਮਿਸ਼ਨ ਲਈ ਸੀ ਕਿ ਜਦੋਂ ਉਦੋਂ ਇਹਨਾਂ ਨੂੰ ਕੇਂਦਰ ਦੀ ਆ ਜਿਹੜੇ ਦੋ ਸੈਂਟਰ ਆਪਾਂ ਬੰਦ ਕਰਨ ਦੀ ਗੱਲ ਕਰਦੇ ਆ ਨਾ ਜਿੱਥੇ ਸੀਸੀਟੀਵੀ ਲੱਗੇ ਹੋਏ ਨੇ ਜਦੋਂ ਇਹਦੀ ਪਰਮਿਸ਼ਨ ਮੰਗੀ ਸੀ ਇਹਨਾਂ ਨੇ ਬਣਾਉਣ ਦੀ ਕਿ ਸਾਨੂੰ ਕਿਉਂਕਿ ਹਾਈ ਕੋਰਟ ਨੇ ਸੋ ਮੋਟਰ ਲੈ ਕੇ ਗੱਲਾਂ ਚਲਾ ਲਈਆਂ ਸੀ ਲੋਕਾਂ ਨੇ ਉੱਥੇ ਕੇਸ ਪਾਤੇ ਸੀ ਕਿ ਇਹ ਬੰਦ ਕੀਤਾ ਜਾਵੇ ਡਾਈਂਗ ਯੂਨਿਟਸ ਨੂੰ ਤੇ ਇਹਨਾਂ ਨੇ ਕਿਹਾ ਨਹੀਂ ਨਹੀਂ ਜੀ ਅਸੀਂ ਇੱਕ ਸੀਟਪੀ ਲਾ ਲੈਨੇ ਆ ਤਾਂ 2013 ਦੇ ਵਿੱਚ ਇਹਨਾਂ ਨੇ এনवायरमेंटਲ ਮਿਨਿਸਟਰੀ ਤੋਂ ਆਹ ਵਾਲੀ ਪਰਮਿਸ਼ਨ ਲਈ ਸੀ ਇਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਲਿਖਿਆ ਸੀ ਕਿ ਤੁਸੀਂ ਟ੍ਰੀਟਡ ਪਾਣੀ ਦੀ ਇਹਨਾਂ ਦੇ ਸੈਂਟਰਾਂ ਦਾ ਬੁੱਢੇ ਦਰਿਆ 'ਚ ਨਹੀਂ ਪਾਓਗੇ ਇਹ ਕੀ ਆ ਸੀ ਉਹਨਾਂ ਨੇ 2013 ਚ ਔਰ ਤੁਸੀਂ ਇੱਕ ਹੋਰ ਜਨਵਾਦ ਦੇਖੋ ਉਸ ਤੋਂ ਬਾਅਦ ਇਹ ਸੈਂਟਰ ਬਣਾਉਣ ਤੇ ਇਹਨਾਂ ਨੇ 9 ਸਾਲ ਲਾਤੇ ਬਾਹਦਰਕੇ ਵਾਲੇ ਨੂੰ ਲੱਗੇ ਨੇ 7 ਸਾਲ ਔਰ ਆ ਜਿਹੜਾ ਤਾਜਪੁਰ ਵਾਲਾ ਤੇ ਫੋਕਲ ਪੁਆਇੰਟ ਵਾਲਾ ਇਹਨਾਂ ਨੂੰ ਇਹਨਾਂ ਨੇ 9 ਸਾਲ ਲਾਏ ਬਣਾਉਣ ਚ ਬਹਾਨੇ ਲਾਉਂਦੇ ਰਹੇ ਪਹਿਲਾਂ ਤਾਂ ਜਦੋਂ ਟਾਈਟ ਹੋਏ ਤਾਂ ਬਣਾਏ ਔਰ ਉਹਦੀ এনवायरमेंट ਚ ਲਿਖਿਆ ਹੈ ਕਿ ਅਸੀਂ ਟ੍ਰੀਟਡ ਪਾਣੀ ਵੀ ਨਹੀਂ ਪਾਵਾਂਗੇ ਇਹ ਇਹਨਾਂ ਨੇ ਕਿਹਾ ਸੀਗਾ ਫਿਰ ਹੁਣ ਉਹਦਾ ਕੀ ਏਕਸਕਿਊਜ਼ ਦੇ ਰਹੇ ਨੇ ਕਿ ਨਹੀਂ ਜੀ ਅਸੀਂ ਤਾਂ ਲੋਅਰ ਬੁੱਢੇ ਦਰਿਆ ਚ ਉਹ ਭਾਈ ਸਾਹਿਬ ਮੋٹے ਸੀ ਥੋੜੇ ਜੀ ਉਹਨਾਂ ਨੇ ਕਿਹਾ ਅਸੀਂ ਤਾਂ ਲੋਅਰ ਜਿਹੜਾ ਬੁੱਢਾ ਦਰਿਆ ਉਹਦੇ ਚ ਪਾਉਣਾ ਸੀ ਜ਼ਰਾ ਜ਼ਮੀਨ ਤੇ ਖੜ ਕੇ ਵਖਾ ਦੇਉਂਗੇ ਲੋਅਰ ਬੁੱਢਾ ਦਰਿਆ ਕਿੱਥੇ ਐ ਕਿੱਥੇ ਜਾਂਦਾ ਜ਼ਰਾ ਇਹ ਤੁਸੀਂ ਉੱਥੇ ਪਾਉਣੇ ਹੋre ਪਾਣੀ ਬੁੱਢੇ ਦਰਿਆ ਚਾਉਂਦਾ ਹੈ ਔਰ ਇਹ ਬੁੱਢਾ ਦਰਿਆ ਜਿਹਨੂੰ ਤੁਸੀਂ ਨਾਲਾ ਬਣਾਤਾ ਅੱਗੇ ਬਲੀਪੁਰ ਚ ਜਾ ਕੇ ਸਤਲੁਜ ਚ ਮਿਕਸ ਹੁੰਦਾ ਹੈ ਸੋ ਤੁਸੀਂ ਉਹ ਜਿਹੜੀ ਪਰਮਿਸ਼ਨ ਹੈ ਜਿੱਤੇ ਤੁਹਾਨੂੰ এনवायरमेंटਲ ਮਿਨਿਸਟਰੀ ਨੇ ਕਿਹਾ ਤੇ ਨਾ ਕਰਿਓ ਜੀ ਉਹਦਾ ਉਲੰਘਣ ਕਰ ਰਹੇ ਹੋ ਤੁਸੀਂ ਤੁਸੀਂ ਬੜੇ ਕੇਸਾਂ ਦੀ ਗੱਲ ਕਰ ਰਹੇ ਹੋ ਨਾ ਇਹ ਕੇਸ ਤੁਹਾਡੇ ਤੇ ਹੋਣਾ ਚਾਹੀਦਾ ਹੈ ਕਿ ਨਹੀਂ ਆ ਗਲਤ ਬਿਆਨੀ ਆ ਆ ਪਰਮਿਸ਼ਨ ਦੇ ਪੇਪਰ ਨੇ ਮੇਰੇ ਕੋਲ ਅਗਲੀ ਗੱਲ ਤੇ ਆਜੋ ਫਿਰ ਉਸ ਤੋਂ ਬਾਅਦ ਇਹ ਆਂਦੇ ਨੇ ਕਿ ਅਸੀਂ ਐ ਕਿਉਂ ਕਰ ਰਹੇ ਹਾਂ ਅਸੀਂ ਕਰ ਰਹੇ ਹਾਂ ਉਹ ਮੈਨੂੰ ਦੱਸਿਓ ਜੇ ਆ ਜਿਹੜਾ ਹੈਗਾ ਕੇਂਦਰੀ ਪੋਲਿਊਸ਼ਨ ਬੋਰਡ ਆ ਮੇਰੇ ਕੋਲੇ ਪਿਆਇਆ ਦਾ ਆਰਡਰ ਉਹਨਾਂ ਨੇ ਕਿਹਾ ਇਹਨਾਂ ਨੂੰ ਬੰਦ ਕੀਤਾ ਜਾਵੇ ਇਹ 12 ਅਗਸਤ ਦਾ ਆਰਡਰ ਹੈ ਉਹਨੇ ਕਿਹਾ ਇਹਨਾਂ ਨੂੰ ਪੰਜਾਬ ਪੋਲਿਊਸ਼ਨ ਬੋਰਡ ਨੂੰ ਕਿ ਬੰਦ ਕਰਾਓ ਅਸੀਂ ਤਬਾਹ ਚ ਜਾਂ ਪਹਿਲਾਂ ਜਦੋਂ ਵੀ ਸੀਗੇ ਇਹ ਤੁਹਾਡਾ ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਰਿਹਾ ਹੈ ਹੁਣ ਮੈਨੂੰ ਦੱਸੋ ਇਹ ਕਿਉਂ ਕਹਿ ਰਿਹਾ ਹੈ ਇਹ ਉਹਨਾਂ ਨੇ ਕਿਹਾ ਉਸ ਤੋਂ ਬਾਅਦ ਆ ਤਿੰਨਾਂ ਸੈਂਟਰਾਂ ਨੂੰ ਬੰਦ ਕਰਨ ਦੇ ਆਰਡਰ ਪੰਜਾਬ ਪੋਲਿਊਸ਼ਨ ਬੋਰਡ ਦੇ ਨੇ ਆ ਤਿੰਨ ਆਰਡਰ ਹੁਣ ਮੈਨੂੰ ਦੱਸੋ ਇਹ ਆਰਡਰ ਤੇ ਲਈ ਤੁਸੀਂ ਸਟੇ ਮੰਗਣ ਤਾਂ ਉੱਠ ਕੇ ਨੈਸ਼ਨਲ ਗ੍ਰੀਨ ਇੰਟਰਵਿਊ ਨਾਲ ਚ ਇਹ ਬੰਦ ਨਹੀਂ ਕੀਤੇ ਇਹ ਗੁਨਾਹ ਹੈ ਜਾਂ ਨਹੀਂ ਹੈ ਇਹਦੇ ਤੇ ਅਸੀਂ ਰਿਪੋਰਟ ਵੀ ਕਰਾਈ ਤੁਹਾਡੇ ਤੇ ਟਿੱਪਾ ਪੁਲਿਸ ਸਟੇਸ਼ਨ ਕਮਿਸ਼ਨਰ ਨੂੰ ਵੀ ਮਿਲੇ ਆ ਪੁਲਿਸ ਦੇ ਨੂੰ ਕਾਰਵਾਈ ਕੋਈ ਨਹੀਂ ਹੋਈ ਇਹ ਦੱਸਿਓ ਜੀ ਇਹ ਸਰਕਾਰ ਨਾਲ ਤੁਹਾਡੀ ਮਿਲੀ ਭਗਤ ਹੈ ਕਿ ਨਹੀਂ ਹੈ ਇਹਦੇ ਪਿੱਛੇ ਕੀ ਰੀਜ਼ਨ ਹੈ ਕਿਉਂ ਕਰ ਰਹੇ ਹੋ ਇਹ ਦੱਸੂਗੇ ਔਰੇ ਪੰਜਾਬ ਪੋਲੂਸ਼ਨ ਬੋਰਡ ਕਹਿ ਰਿਹਾ ਕੇਂਦਰੀ ਪੋਲੂਸ਼ਨ ਬੋਰਡ ਕਹਿ ਰਿਹਾ ਇਹ ਗਲਤ ਹੈ ਹੁਣ ਇਹ ਚੱਲ ਰਹੇ ਨੇ ਸਰਕਾਰ ਤੁਹਾਡੇ ਨਾਲ ਮਿਲ ਗਈ ਕਾਰਵਾਈ ਤੁਹਾਡੇ ਤੇ ਹੋ ਨਹੀਂ ਰਹੀ ਤਾਂ ਅਸੀਂ ਕਹਾਂ ਭਾਈ ਅਸੀਂ ਬੰਦ ਕਰਾਂਗੇ ਹੁਣ ਇੱਕ ਹੋਰ ਗੱਲ ਕਹੀ ਉਹਨਾਂ ਨੇ ਅੰਦੇ ਜੀ ਇਹ ਤਾਂ ਨਾ ਲੋਰ ਬੁੱਢਾ ਦਰਿਆ ਇੱਕ ਨਿਕਲਣਾ ਸੀ ਉਹਦੀ ਨਹਿਰ ਬਣਾ ਕੇ ਜਾਂ ਪਤਾ ਨਹੀਂ ਕੀ ਕੋਸ਼ਿਸ਼ ਹੋ ਗਈ ਜਾਂਦੇ 35 ਕਰੋੜ 36 ਕਰੋੜ ਲਾ ਕੇ ਤੇ ਮੋਕੇ ਆਲ ਲਿਆ ਕੇ ਪਿੰਡਾਂ ਦੀਆਂ ਜ਼ਮੀਨਾਂ ਚਲਾਉਣਾ ਸੀ ਇਹ ਸਾਡੇ ਕੋਲੇ ਵੀ ਪਹੁੰਚੀ ਹੈ ਗੱਲ ਕਿਉਂਕਿ ਇਹਨਾਂ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਪਿਛਲੀ ਤਾਰੀਖ ਤੇ ਜਦੋਂ ਇਹ ਸਟੇ ਲੈਂਡ ਗਏ ਸੀ ਜਿਹੜੀ ਨਹੀਂ ਮਿਲੀ ਉੱਥੇ ਇਹਨਾਂ ਨੇ ਇਹ ਤਰਕ ਦਿੱਤਾ ਸੀ ਹੁਣ ਸਾਨੂੰ ਪੰਜਾਬ ਗਵਰਨਮੈਂਟ ਦੱਸ ਦੂਗੀ ਜਾਂ ਇਹ ਦੱਸ ਦੇਣਗੇ ਕਿ ਉਹਨਾਂ ਪਿੰਡਾਂ ਤੋਂ ਪਰミਸ਼ਨ ਲਈ ਹੈ ਤੁਸੀਂ ਅਸੀਂ ਉਹ ਸਾਰੇ ਪਿੰਡਾਂ ਚ ਗਏ ਆ ਮੋਗੇ ਵਾਲੇ ਵੀ ਤੇ ਲੁਧਿਆਣੇ ਵਾਲੇ ਵੀ ਜਿਹੜੀ ਕਿ ਪ੍ਰਪੋਜ਼ਲ ਆ ਸਾਡੇ ਕੋਲ ਉਹ ਲਿਸਟ ਆ ਪਿੰਡਾਂ ਦੀ ਜਿਹੜੀ ਇਹਨਾਂ ਨੇ ਦਿੱਤੀ ਆ ਉੱਥੇ ਆ ਇੰਡਸਟਰੀ ਲਿਸਟ ਨਹੀਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਚ ਕਿ ਆ ਪਿੰਡਾਂ ਚ ਨਹਿਰ ਜਾਣੀਆਂ ਅਸੀਂ ਉਹਨਾਂ ਪਿੰਡਾਂ ਵਾਲਿਆਂ ਨੂੰ ਪੁੱਛਿਆ ਸਾਡਾ ਪ੍ਰੋਗਰਾਮ ਵੀ ਪਿਆੜਾ ਮੇਰੇ ਫੇਸਬੁੱਕ ਤੇ ਵੀ ਹੈਗਾ ਜਿੱਥੇ ਆ ਜਿੱਥੇ ਉਹ ਅਸੀਂ ਕਹਿੰਦੇ ਤੁਹਾਡੇ ਕੋਲ ਨਹਿਰ ਆ ਰਹੀ ਹੈ ਤੋਂ ਤੋਂ ਪੁੱਛ ਕੇ ਗਏ ਆ ਉਹਦੇ ਕਿਹੜੀ ਨਹਿਰ ਜੀ ਸਾਡੇ ਤਾਂ ਪਿਛਲੇ ਸਾਲ ਇਹ ਟੁੱਟ ਗਿਆ ਸੀ ਜਾਂ ਓਵਰਫਲੱਡਡ ਹੋ ਗਿਆ ਸੀਗਾ ਓਵਰਫਲੋ ਹੋ ਗਿਆ ਸੀ ਫਲੱਡ ਪਾਣੀ ਵੜ ਗਿਆ ਸੀਗਾ ਬੁੱਢੇ ਦਰਿਆ ਦਾ ਫਸਲਾਂ ਚ 7 ਘੰਟਿਆਂ ਸਾਰੀਆਂ ਫਸਲਾਂ ਬਰਬਾਦ ਕਰਤੀਆਂ ਐਿੰਦ ਕੀ ਵੀ ਪ੍ਰੋਬਲਮ ਹੋਈ ਉਹਨਾਂ ਨੂੰ ਵੀ ਜਾਈ ਚ ਆਏ ਬੁੱਢੇ ਦਰਿਆ ਦਾ ਪਾਣੀ ਜਿਹੜਾ ਇਹ ਆਂਦੇ ਆ ਖੇਤੀ ਬਾੜੀ ਲਈ ਵਰਤਾਂਗੇ ਉਹ ਵੀ ਲੁਧਿਆਣੇ ਦੇ ਤੇ ਮੋਗੇ ਦੇ ਕੁਝ ਪਿੰਡਾਂ ਲਈ ਜਰਾ ਉਹਨਾਂ ਪਿੰਡਾਂ ਚ ਜਾ ਕੇ ਪੁੱਛ ਲੋ ਕਾ ਪਰਮਿਸ਼ਨ ਲਈ ਹੈ ਤੁਸੀਂ ਇਹ ਜਿਹੜੀ ਗਲਤ ਬਿਆਨੀ ਕਰ ਰਹੇ ਹੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਚ ਇਹ ਤੁਸੀਂ ਕੋਰਟ ਦੇ ਸਾਹਮਣੇ ਗਲਤ ਬੋਲ ਰਹੇ ਹੋ ਤੁਹਾਡੇ ਖਿਲਾਫ ਕੀ ਹੋਣਾ ਚਾਹੀਦਾ ਕੰਟੈਂਪਟ ਆਫ ਕੋਰਟਾਂ ਦੇ ਜਾਂ ਜੋ ਵੀ ਆਂਦੇ ਹੋ ਤੁਹਾਡੇ ਤੇ ਮੁਕੱਦਮਾ ਨਹੀਂ ਹੋਣਾ ਚਾਹੀਦਾ ਇੰਨਾ ਝੂਠ ਸੋ ਜਿਹੜੀਆਂ ਇਸ ਸੰਵਿਧਾਨਿਕ ਜਾਂ ਕੰਸਟੀਟਿਊਸ਼ਨਸ ਬਾਡੀਜ਼ ਸਾ ਵਿਧਾਨਿਕਾ ਧਾਰੇ ਜੋ ਕਹਿ ਰਿਹਾ ਉਹ ਗਵਰਨਮੈਂਟ ਨਹੀਂ ਮੰਨ ਰਹੀ ਤਾਂ ਅਸੀਂ ਕਰਾਂਗੇ ਵੈਸੇ ਤਾਂ ਗਵਰਨਮੈਂਟ ਲੋਕਾਂ ਲਈ ਹੁੰਦੀ ਹੈ ਇੱਥੇ ਇਹ ਲੋਕਾਂ ਨੂੰ ਮਾਰਨ ਵਾਲਿਆਂ ਦਾ ਸਾਥ ਦੇ ਰਹੀ ਹੈ ਪਰ ਇਹ ਚ ਲੋਕਾਂ ਨੂੰ ਤਾਂ ਕੁਝ ਨਹੀਂ ਹੋ ਗਿਆ ਜਦੋਂ ਲੋਕ ਉੱਠ ਪੈਂਦੇ ਨੇ ਤਾਂ ਫਿਰ ਉਹ ਕ੍ਰਾਂਤੀ ਕਰ ਦਿੰਦੇ ਨੇ ਪਾਣੀ ਗੰਦੇ ਪਾਣੀ ਨੂੰ ਰੋਕਣ ਦੀ ਕ੍ਰਾਂਤੀ ਅਸੀਂ ਤਿੰਨ ਤਰੀਕ ਨੂੰ ਕਰਾਂਗੇ ਹੁਣ ਆਜੋ ਇਹਨਾਂ ਦੇ ਚੇਅਰਮੈਨ ਸਾਹਿਬ ਪਹਿਲਾਂ ਇਹਨਾਂ ਨੇ ਧਮਕੀਆਂ ਦਿੱਤੀਆਂ ਫਿਰ ਉਹਦੇ ਨਾਂ ਜੀ ਅਸੀਂ ਤਾਂ ਵਪਾਰੀ ਆ ਉਹ ਵਪਾਰ ਵਾਲੀ ਗੱਲ ਮੈਂ ਬਾਅਦ ਚ ਕਰਦਾ ਪਹਿਲਾਂ ਇੱਕ ਹੋਰ ਦੱਸ ਦਿਆਂ ਅੰਦੇ ਅਸੀਂ ਨਹੀਂ ਗੰਦਾ ਕਰਦੇ ਦੂਜੇ ਕਰਦੇ ਨੇ ਚਲੋ ਥੈਂਕ ਗੋਡ ਇੱਕ ਗੱਲ ਤਾਂ ਇਹ ਮੰਨੀ ਗਏ ਆ ਤਾਂ ਸਾਹਿਬੀ ਤੇ ਪਹਿਲਾਂ ਵੀ ਕਿ ਬੁੱਢਾ ਦਰਿਆ ਗੰਦਾ ਹੈ ਬਹੁਤ ਗੰਦਾ ਹੈ ਜਿਹੜਾ ਅਸੀਂ ਵੀ ਕਹਿ ਰਹੇ ਆ ਨਜ਼ਰ ਵੀ ਆ ਰਿਹਾ ਹੈ ਉੱਥੇ ਜਾ ਕੇ ਆ ਤਾਜਪੁਰ ਵਾਲੀ ਤੇ ਅਸੀਂ ਕੱਲ ਗਏ ਸੀ ਮੈਂ ਆਣਾ ਉੱਥੇ ਕੋਈ ਵੀ ਸਿਹਤਯਾਬ ਬੰਦਾ ਜਿਹੜਾ ਉੱਥੇ ਨਹੀਂ ਰਹਿੰਦਾ ਉਹ ਅੱਧਾ ਘੰਟਾ ਜਾ ਕੇ ਖੜ ਜੇ ਪਹਿਲੀ ਗੱਲ ਤੋਂ ਖੜੀ ਨਹੀਂ ਸਕਦਾ ਜੇ ਖੜ ਗਿਆ ਤਾਂ ਬਿਮਾਰ ਹੋ ਕੇ ਆਉ ਆ ਜਿਹੜਾ AQI ਆਂਦੇ ਆ ਨਾ ਦਿੱਲੀ ਚ 400 ਹੈ ਉਸ ਜਗ੍ਹਾ ਤੇ 1000 ਜਗਾ 800 ਹੋਊਗਾ ਔਰ ਜਿਹੜਾ ਸ਼ਾਹਕਾਲਾ ਪਾਣੀ ਹੈ ਜਿਹੜਾ ਸੰਘ ਨੂੰ ਚੜਦਾ ਅੱਖਾਂ ਚੋਂ ਪਾਣੀ ਆਉਂਦਾ ਉਹਦਾ ਹੈ ਹੀ ਆ ਉੱਥੇ ਜਿਹਨੂੰ ਇਹ ਆਂਦੇ ਪਾਣੀ ਖੇਤੀਬਾੜੀ ਲਈ ਆਉਂਦਾ ਇਹ ਗਹਿਰੇ ਨਹੀਂ ਉਹ ਖੇਤੀਬਾੜੀ ਵਾਲਿਆਂ ਤੋਂ ਵੀ ਪੁੱਛ ਲਓ ਜਾ ਕੇ ਫਿਰ ਚੇਅਰਮੈਨ ਸਾਹਿਬ ਕਹਿ ਰਹੇ ਦੀ ਅਸੀਂ ਨਹੀਂ ਇਹ ਤਾਂ ਦੂਜੀ ਇੰਡਸਟਰੀ ਵਾਲੇ ਭਾਈ ਉਹਨਾਂ ਦਾ ਵੀ ਨਾਮ ਲੈ ਦਿਓ ਉਹ ਵੀ ਬੰਦ ਕਰਾਵਾਂਗੇ ਇਸ ਤੋਂ ਬਾਅਦ ਸਾਨੂੰ ਪਤਾ ਜੀ ਨੂੰ ਤੁਸੀਂ ਕਹਿ ਰਹੇ ਹੋ ਉਹ ਵੀ ਤੁਹਾਡੇ ਅਰਜ਼ੀਆਂ ਪ੍ਰੈਸ ਕਾਨਫਰੰਸਾਂ ਕਰਕੇ ਤੁਹਾਡੇ ਬਾਰੇ ਕਹਿ ਚੁੱਕੇ ਨੇ ਇਹ ਜਿੰਨੇ ਹੈਵੀ ਧਾਤੂ ਤੁਸੀਂ ਪੈਦਾ ਕਰ ਰਹੇ ਹੋ ਨਾ ਜਿਹਦੇ ਨਾਲ ਕੈਂਸਰ ਕਾਲਾ ਪੀਲੀਆ ਹੋ ਰਿਹਾ ਹੈ ਇਹ ਦੁਨੀਆ ਦੇ ਵਿੱਚ ਡਾ ਇੰਡਸਟਰੀ ਨਾਲ ਦੁਨੀਆ ਨੇ ਆਹੀ ਕੀਤਾ ਹੈ ਬੰਦ ਕੀਤਾ ਹੈ ਔਰ ਸਾਡੇ ਦੇਸ਼ 'ਚ ਵੀ ਡਰਾਈ ਵਾਲੀ ਡਾਈੰਗ ਆ ਗਈ ਹੈ ਤੁਸੀਂ ਪੈਸੇ ਨਹੀਂ ਲਾਉਣੇ ਕਿ ਡਰਾਈ ਡਾਈੰਗ ਲਾ ਲਓ ਤੁਸੀਂ ਲੋਕਾਂ ਦੀ ਜ਼ਿੰਦਗੀ ਉਹਨਾਂ ਨੂੰ ਮੌਤ 'ਚ ਬਦਲ ਕੇ ਆਪ ਦਾ ਮੁਨਾਫਾ ਵਧਾਉਣਾ ਇਹ ਤੁਹਾਡਾ ਕੰਮ ਹੈ ਚੇਅਰਮੈਨ ਸਾਹਿਬ ਨੇ ਹੋਰ ਗੱਲਾਂ ਵੀ ਬੜੀਆਂ ਵਧੀਆ ਤਹਾਨੂੰ ਨਾਲ ਬੋਲੇ ਹੋ ਆਂਦੇ ਜੀ ਸਾਡੇ ਨਾਲ ਮਿਲੋ ਸਾਥੋਂ ਅਪਾਇੰਟਮੈਂਟ ਸਾਡਾ ਨੰਬਰ ਲਓ ਕੋਈ ਬੰਦੇ ਉਹ ਰੱਬ ਤੇ ਉਹ ਬੰਦੇ ਤੁਸੀਂ ਮਾਰ ਰਹੇ ਹੋ ਅਸੀਂ ਤੁਹਾਡੇ ਕੋਲੇ ਆ ਕੇ ਨੰਬਰ ਲੈ ਕੇ ਅਪਾਇੰਟਮੈਂਟ ਲੈ ਕੇ ਕੀ ਕਹੀਏ ਆ ਕਿ ਤੁਹਾਨੂੰ ਤੁਹਾਨੂੰ ਤਾਂ ਕੇਂਦਰੀ ਆ ਜਿਹੜਾ ਨੈਸ਼ਨਲ ਪੋਲੂਸ਼ਨ ਬੋਰਡ ਕਹਿ ਚੁੱਕਿਆ ਪੰਜਾਬ ਪੋਲੂਸ਼ਨ ਬੋਰਡ ਕਹਿ ਚੁੱਕਿਆ ਕਿ ਬੰਦ ਕਰੋ ਤੁਸੀਂ ਤਾਂ ਉਹ ਦੋ ਨਹੀਂ ਬੰਦ ਕਰ ਰਹੇਗੇ ਅਸੀਂ ਕੀ ਕਰਾਵਾਂਗੇ ਤੁਹਾਡੇ ਕੋਲ ਇਹ ਤਾਂ ਲੋਕ ਹੀ ਕਰਾਉਣਗੇ ਹੁਣ ਔਰ ਫਿਰ ਉਹਨਾਂ ਨੇ ਦੋਸ਼ ਦੇਤਾ ਗੁਰਦੁਆਰਾ ਸਾਹਿਬ ਕੋਲੋਂ ਸ਼ਹਿਰ ਵਾਲਿਆਂ ਤੇ ਕਿ ਲੁਧਿਆਣੀਆਂ ਵਾਲੇ ਕੈਮੀਕਲ ਪਾਉਂਦੇ ਨੇ ਹੁਣ ਮੈਨੂੰ ਦੱਸੋ ਕਿਹੜੇ ਕੈਮੀਕਲ ਘਰਾਂ ਦਾ ਪਾਲੀ ਉਹ ਕੋਦੇ ਦਾ ਦੇ ਗੋਆ ਪਾਉਂਦੇ ਨੇ ਪਾਉਂਦੇ ਆ ਸਿਆਣੇ ਆ ਉਹ ਵੀ ਗਲਤ ਆ ਪਰ ਗੋਆ ਕਿੰਨਾ ਕੈਮੀਕਲ ਕ੍ਰੀਏਟ ਕਰਦਾ ਤੇ ਤੁਸੀਂ ਕਿੰਨਾ ਕਰਦੇ ਹੋ ਇਹਦਾ ਅੰਦਾਜ਼ਾ ਲਾ ਲਓ ਕਿ ਉਹ ਜੇ ਰੰਗ ਵੱਖਰਾ ਵੱਖਰਾ ਕੈਮੀਕਲ ਪਾਉਂਦੇ ਹੋ ਤੁਸੀਂ ਫੇਰ ਤੁਹਾਡੇ ਇਹਦੇ ਵਿੱਚ ਜਾਂਦਾ ਉਹ ਆ ਸੀਟਪੀ ਦੇ ਉਹ ਕਲੀਨ ਕੀ ਕਰ ਲੂਗਾ ਦੁਨੀਆ ਦੇ ਵਿੱਚ ਸਾਬਤ ਹੋ ਗਿਆ ਕਿ ਡਾਈੰਗ ਵਾਲਾ ਵਾਟਰ ਹੈ ਜਿਹੜਾ ਪਾਣੀ ਹੈ ਉਹ ਹੋ ਨਹੀਂ ਸਕਦਾ ਕਲੀਨ ਔਰ ਤੁਹਾਡੇ ਬਾਹਰਦਰਕੇ ਵਾਲੇ ਨੇ ਇਨਾਂ ਨੂੰ ਤਾਂ ਪਹਿਲੀ ਪਰਮਿਸ਼ਨ ਇਹ ਤਾਂ ਤੁਹਾਨੂੰ ਕਹਿਦਾ ਸੀ ਨਾ ਕਿ ਵੇਚ ਨਾ ਪਾਇਓ ਜੇ ਬੁੱਢੇ ਨਾਲੇ ਦੇ ਉਹਨਾਂ ਨੂੰ ਤਾਂ ਜੀਐਲਡੀ ਕਿਹਾ ਸੀ ਜ਼ੀਰੋ ਆਪਣਾ ਜਿਹੜਾ ਹੈਗਾ ਡਿਸਚਾਰਜ ਕਰਨਾ ਤੁਸੀਂ ਜਿਹੜਾ ਵਾਟਰ ਆ ਉਹ ਜ਼ੀਰੋ ਹੋਣਾ ਚਾਹੀਦਾ ਫਿਰ ਉਹਨਾਂ ਨੇ ਕਿਹਾ ਜੀ ਸਾਨੂੰ ਸਿਰਫ 18 ਮਹੀਨਿਆਂ ਲਈ ਪਰਮਿਸ਼ਨ ਦੇ ਦਿਓ ਉਸ ਤੋਂ ਬਾਅਦ ਅਸੀਂ ਸੀਟੀਪੀ ਬਣਾ ਲਾਂਗੇ ਇਸ 16 ਚ ਪਰਮਿਸ਼ਨ ਮਿਲੀ 18 ਮਹੀਨਿਆਂ ਲਈ ਤੇ ਬਣਿਆ ਕਦੋਂ ਹੈ 20 ਚ ਉਹਨਾਂ ਦਾ ਫਿਰ ਤੁਸੀਂ ਗੈਰ ਕਾਨੂੰਨੀ ਕੰਮ ਕੀਤੇ ਤੇ ਉਹ ਤੋਂ ਬਾਅਦ ਆਰਡਰ ਤੁਹਾਨੂੰ ਮੈਂ ਵਿਖਾਈ ਦਿੱਤੇ ਫਿਰ ਗੈਰ ਕਾਨੂੰਨੀ ਕਰ ਰਹੇ ਹੋ ਤਾਂ ਇਹਨਾਂ ਸਾਰੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਇਹ ਜੋ ਭਦਰਪੁਰ 'ਚ ਬੈਠੇ ਸੀਗੇ ਉੱਥੇ ਇਹ ਗੈਰ ਕਾਨੂੰਨੀ ਕੰਮ ਕਰ ਰਹੇ ਆ ਆਪਾਂ ਨਹੀਂ ਕਰਾਂਗੇ 3 ਤਰੀਕ ਨੂੰ ਜਾ ਕੇ ਔਰ ਫਿਰ ਇੱਕ ਹੋਰ ਜ਼ਰੂਰੀ ਗੱਲ ਇਹ ਵਾਰ-ਵਾਰ ਕਹਿ ਰਹੇ ਸੀਗੇ ਲੱਖੇ ਨੂੰ ਕੋਰਨਰ ਕਰ ਰਹੇ ਸੀਗੇ ਕਿ ਲੱਖਾ ਬਲੈਕਮੇਲਰ ਹੈ ਇਸ ਮਾਮਲੇ 'ਚ ਬڑے ਲੋਕਾਂ ਦੀ ਮੇਰੇ ਨਾਲ ਗੱਲ ਹੋਈ ਕਿ ਸਰ ਪਹਿਲਾਂ ਵਾਲੇ ਬਹੁਤ ਸਾਰੇ ਲੋਕ ਬਹਿ ਜਾਂਦੇ ਸੀ ਗੱਲ ਕਰਕੇ ਸ਼ਾਇਦ ਆਹੀ ਬਲੈਂਕਮੇਲਿੰਗ ਵਾਲਾ ਮਾਮਲਾ ਹੁੰਦਾ ਹੋਊਗਾ ਜੀਡੀਏ ਚਾਹ ਰਿਹਾ ਜਿਵੇਂ ਚੇਅਰਮੈਨ ਸਾਹਿਬ ਨੇ ਕਿਹਾ ਬੈਠੋ ਅਸੀਂ ਤਾਂ ਵਪਾਰੀ ਆਂ ਇਹ ਉਹ ਵਪਾਰ ਕਰਨਾ ਚਾਹੁੰਦੇ ਸੀ ਜਿਹੜਾ ਅਸੀਂ ਨਹੀਂ ਮੰਨੇ ਲੱਖੇ ਨੂੰ ਕੋਰਨਰ ਕਿਉਂ ਕਰ ਰਿਹਾ ਕਿਉਂਕਿ ਉਹਦੀ ਇੱਕ ਹਿਸਟਰੀ ਰਹੀ ਆ ਦੂਸਰੀ ਤਾਂ ਉਹਦਾ ਨਾਮ ਲੈ ਰਹੇ ਨੇ ਵਾਰ-ਵਾਰ ਓਏ ਅਸੀਂ ਸਾਰੇ ਸ਼ਾਮਲ ਆ ਕਰਨੀ ਚਾਹੀਏ ਤੁਸੀਂ ਗੱਲ ਸਾਡੇ ਨਾਲ ਬਹੁਤ ਵਾਰੀ ਕਰਨੀ ਚਾਹੀਦੀ ਹੈ ਮੈਂ ਨਾਂ ਵੀ ਗਿਣਾ ਸਕਦਾ ਹਾਂ ਲੀਡਰਾਂ ਦੇ ਵੀ ਆ ਤੁਹਾਡੇ ਲੀਡਰਾਂ ਦੇ ਵੀ ਜਿਹੜੇ ਕਹਿੰਦੇ ਰਹੋ ਅਸੀਂ ਆ ਕੇ ਕੁਝ ਦਿਨ ਕੁਝ ਪੰਨ ਤੁਹਾਡੇ ਨਾਲ ਬੈਠਣਾ ਔਰ ਇੱਕ ਹੋਰ ਗੱਲ ਮੈਂ ਦੱਸ ਦਿਆਂ ਇਹ ਡਾਇਵਰਟ ਕਰਨ ਦੀ ਬੜੀ ਕੋਸ਼ਿਸ਼ ਹੋ ਰਹੀ ਹੈ ਕਿਤੇ ਤਾਂ ਕਹਿਣਗੇ ਇਹ ਦੂਜੀ ਇੰਡਸਟਰੀ ਵਾਲੇ ਆ ਕਿਤੇ ਕਹਿਣਗੇ ਜੀ ਇਹ ਸੀਟੀਪੀ ਦੀ ਕੈਪੈਸਿਟੀ ਘਟ ਹੈ ਅਸਲ ਤਾਂ ਵੱਡੇ ਕੈਪੈਸਿਟੀ ਦੀ ਗੱਲ ਹੋਈ ਸੀ ਇਹ ਸਾਰੀਆਂ ਗੱਲਾਂ ਕਦੇ ਕਹਿਣਗੇ 650 ਕਰੋੜ ਦੀ ਕਰਪਸ਼ਨ ਹੋ ਗਈ ਸਫਾਈ ਨਹੀਂ ਕੀਤੀ ਸਰਕਾਰ ਨੇ ਚਾਜ ਨਾਲ ਅਸੀਂ ਕਹਿੰਦੇ ਸਾਰੀਆਂ ਦੀ ਇਨਕੁਆਇਰੀ ਕਰੋ ਪਰ ਸਾਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਕਿ ਜੋ ਪਾਣੀ ਪਾਇਆ ਜਾ ਰਿਹਾ ਗੰਦਾ ਵਿੱਚ ਉਹ ਗਲਤ ਹੈ ਕਿ ਨਹੀਂ ਉਹਦੇ ਆਰਡਰਸ ਵੀ ਨਹੀਂ ਉਹਦੀ ਪਰਮਿਸ਼ਨ ਉਹ ਵੀ ਅਲੱਗ ਸੀ ਤਾਂ ਫਿਰ ਉਹਨੂੰ ਬੰਦ ਕਰ ਦਿਓ ਪਹਿਲਾਂ ਉਹ ਕੰਮ ਕਰੋ ਨਾ ਤੁਸੀਂ ਸਾਫ਼ ਕਰਨ ਦੀਆਂ ਗੱਲਾਂ ਕਰਦੇ ਹੋ ਅਸੀਂ ਆਨੇ ਪਹਿਲਾਂ ਉਹਨੂੰ ਗੰਦਾ ਹੀ ਕਿਉਂ ਕਰਨਾ ਸੋ ਇਹਦਾ ਇਹ ਕੋਸ਼ਿਸ਼ ਕਰ ਰਹੇ ਨੇ ਕਿ ਵਪਾਰ ਹੋ ਜੇ ਅਸੀਂ ਭਾਈ ਜ਼ਿੰਦਗੀ 'ਚ ਨਾ ਕਦੇ ਵਪਾਰ ਕੀਤਾ ਹੈ ਦਿਲ ਨਾਲ ਕੰਮ ਕੀਤੇ ਹੈ ਇਨਸਾਨੀਅਤ ਲਈ ਕੰਮ ਕੀਤੇ ਹੈ ਘਾਟੇ ਵੀ ਖਾਦੇ ਆ ਫਾਇਦੇ ਵੀ ਗਏ ਆ ਲੋਕਾਂ ਤੋਂ ਮੰਗ ਮੰਗ ਕੇ ਫੁਲਮਾਂ ਵੀ ਬਣਾਈਆਂ ਨੇ ਪਰ ਕਦੇ ਬੇਈਮਾਨੀ ਨਹੀਂ ਕੀਤੀ ਤੇ ਨਾ ਹੀ ਹੁਣ ਕਰਨੀ ਹੈ ਤੁਹਾਨੂੰ ਪਤਾ ਹੈ ਮੈਂ ਕਦੋਂ ਵੀ ਚਾਹੂੰਗਾ ਕੁਝ ਵੀ ਬਣਾ ਸਕਦਾ ਸੀ ਪਰ ਨਹੀਂ ਬਣਾਇਆ ਤੇ ਨਾ ਕਦੇ ਜ਼ਿੰਦਗੀ ਚਾਹੇੋ ਜੀ ਬੇਈਮਾਨੀ ਕਰਨੀ ਹੈ ਕਿਉਂਕਿ ਮੈਨੂੰ ਪਤਾ ਹੈ ਜੋ ਮੇਰੇ ਹੁਕਮ ਚ ਲਿਖਿਆ ਹੈ ਅਜੀ ਸਾਰੀ ਜ਼ਿੰਦਗੀ ਦੁਨੀਆ ਹੁਕਮ ਚ ਹੈ ਤੇ ਜੋ ਮੇਰੀ ਕਿਸਮਤ ਚ ਲਿਖਿਆ ਨਾ ਉਹ ਲੱਖ ਹੋਵੇ 2 ਲੱਖ ਹੋਵੇ 10000 ਕਰੋੜ ਹੋਵੇ ਜਵਾਨੀ ਹੋਵੇ ਉਹ ਫਿਕਸ ਹੈ ਤਮੈ ਇਹ ਦੇ ਟੁੱਟੇ ਕੰਮ ਨਹੀਂ ਕਰਦਾਗਾ ਕਿ ਕੋਈ ਵਿਖ ਜੇ ਇਹ ਤਾਂ ਛੱਡੋ ਜਿੰਨਾ ਮਰਜੀ ਦੇ ਦਿਓ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸ ਦਿਆਂ ਇਹ ਆਂਦੀ ਐ ਸਿ ਟੈਕਸ ਦਿਨੇ ਆ ਪੰਜਾਹ ਤਰ ਕਰੋੜ ਹੁਣ ਮੈਨੂੰ ਦੱਸੋ ਟੈਕਸ ਦਿਨੇ ਆ ਤਾਂ ਤੁਹਾਨੂੰ ਬੰਦੇ ਮਾਰਨ ਦੀ ਛੂਟ ਹੋ ਗਈ ਐ ਕਤਲ ਕਰਦੇ ਫਿਰੂਏ ਤੁਸੀਂ ਕਿ ਤੁਸੀਂ ਟੈਕਸ ਨਹੀਂ ਦੇ ਰਹੇ ਹੋ ਫਿਰ ਤਾਂ ਭਾਈ ਅੰਬਾਨੀ ਅਦਾਨੀ ਦਾ ਗਲੇ ਲਾ ਦੇ ਲੋਕਾਂ ਦੀ ਉਹਦਾ ਜ਼ਿਆਦਾ ਟੈਕਸ ਦਿੰਦੇ ਨੇ ਇਹ ਛੂਟ ਐ ਔਰ ਮੈਂ ਪੰਜਾਬ ਗਵਰਨਮੈਂਟ ਨੂੰ ਵੀ ਪੁੱਛੂਗਾ ਉਹ ਪੌਣੇ 4 ਲੱਖ ਕਰੋੜ ਦਾ ਦਾ ਤੁਹਾਡੇ ਤੇ ਕਰਜ਼ਾ ਹੋ ਗਿਆ ਆਪਣੇ 1.2 ਕਰੋੜ ਦੇ ਟੈਕਸ ਲਈ ਕਿੰਨੇ ਲੋਕ ਮਾਰ ਰਹੇ ਹੋ ਉਹਦੇ ਤੇ ਕਿੰਨੇ ਪੈਸੇ ਲੱਗ ਰਹੇ ਨੇ ਕਿਤੇ ਉਹਦਾ ਹਿਸਾਬ ਕੀਤਾ ਹੈ ਹਰ ਚੀਜ਼ ਦਾ ਆਲਟਰਨੇਟਿਵ ਹੈ ਇੰਡਸਟਰੀ ਦਾ ਵੀ ਹਰ ਤਰ੍ਹਾਂ ਦਾ ਕਿ ਪਾਣੀ ਦਾ ਆਲਟਰਨੇਟਿਵ ਹੈਗਾ ਜ਼ਿੰਦਗੀ ਦਾ ਹੈਗਾ ਜਿਹੜੀ ਚੀਜ਼ ਤੁਸੀਂ ਬਣਾ ਨਹੀਂ ਸਕਦੇ ਉਹਨੂੰ ਖਰਾਬ ਕਿਹੜੀ ਔਕਾਤ ਨਾਲ ਕਰ ਰਹੇ ਹੋ ਸੋ ਜਿਹੜਾ ਵਪਾਰ ਤੁਸੀਂ ਚਾਹ ਰਹੇ ਹੋ ਉਹ ਨਾ ਅਸੀਂ ਕੀਤਾ ਨਾ ਅਸੀਂ ਕਰਨ ਔਰ ਨਾ ਜਿਹੜਾ ਸਰਕਾਰ ਸਾਨੂੰ ਡਰੋਂ ਨੂੰ ਫਿਰਦੀ ਹੈ ਨਾ ਡਰਿਆ ਨਾ ਡਰਨਾ ਹੈ ਅਸੀਂ ਇੱਕ ਲੋਕਾਂ ਦੀ ਤੋਂ ਕਿਉਂ ਲੋਕਾਂ ਚ ਅਸੀਂ ਵੀ ਆ ਸਾਡੇ ਪੁੱਤ ਧੀਆਂ ਵੀ ਉਹਦੇ ਚ ਹੀ ਨੇ ਅਸੀਂ ਚਾਹੁੰਦੇ ਉਹਨਾਂ ਦੀ ਜ਼ਿੰਦਗੀ ਬਚ ਜੇ ਅਸੀਂ ਉਹਨਾਂ ਪਿੰਡਾਂ ਚ ਗਏ ਜਿੱਥੇ ਉਹਨਾਂ ਦੇ ਬਿਲ ਕਦੇ ਜਵਾਕ ਅਪਾਹਜ ਬੱਚੇ ਕੈਂਸਰ ਨਾਲ ਜਾਂ ਢੱਡ ਪਾੜੀਆਂ ਹੋਏ ਸਰਜਰੀ ਨਾਲ ਜਾਂ ਕੈਂਸਰ ਨਾਲ ਬੁਰਾ ਹਾਲ ਪਾਏ ਮੰਜੇ ਤੇ ਉਨਾ ਦੇ ਦੁੱਖ ਵੇਖੇ ਨੇ ਤਾਂ ਭੱਜੇ ਫਿਰਦੇ ਆ ਜਾ ਕੇ ਵੇਖ ਲਓ ਤੁਸੀਂ ਆ ਜਿਹੜੇ ਤੁਹਾਡੇ ਵੀ ਬੱਚੇ ਨੇ ਇਹੀ ਪਾਣੀ ਪੀਣਗੇ ਨਾ ਅਬ ਅੰਕਲ ਸ਼ੇਪੂਰੀ ਮੰਦਿਰ ਦੇ ਕੋਲੇ ਕੀ ਟੂਟੀਆਂ ਵਾਲਾ ਮੰਦਿਰ ਸੀ ਉਹਦੇ ਲਾਗੇ ਜਿਹੜਾ ਪਾਣੀ ਸੀ ਜਾਮਨੀ ਕਲਰ ਦਾ ਪਾਣੀ ਸ਼ਹਿਰ ਚੋਂ ਆ ਰਿਹਾ ਔਰ ਲੁਧਿਆਣੇ ਵਾਲੇ ਤੁਸੀਂ ਵੀ ਸੁਣ ਲਓ ਤੁਹਾਡੇ ਸਿਰ ਦੋਸ਼ ਦੇ ਰਹੇ ਨੇ ਇਹ ਹੋਰ ਬੜੀਆਂ ਗੱਲਾਂ ਨੇ ਐਵੀਆਂ ਗੱਲਾਂ ਇਹਨਾਂ ਨੇ ਹੋਰ ਵੀ ਬੜੀਆਂ ਕੀਤੀਆਂ ਨੇ ਨਾਨਸੈਂਸ ਗੱਲਾਂ ਨੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਇਹਨਾਂ ਦੇ ਭੇਕਾਵੇ ਚਾਕੇ ਕੋਈ ਜਵਾਬ ਨਹੀਂ ਦੇਣਾਗਾ ਕਿਉਂਕਿ ਇਹ ਤੁਹਾਨੂੰ ਖਸਾਉਣਾ ਚਾਹੁੰਦੇ ਨਹੀਂ ਆਪਾਂ ਬੋਲੀਏ ਇੱਕ ਟੈਂਸ਼ਨ ਕ੍ਰੀਏਟ ਹੋਵੇ ਇਧਰੋਂ ਬੋਲ ਰਿਹਾ ਕੋਈ ਉਧਰੋਂ ਬੋਲ ਰਿਹਾ ਔਰ ਸਰਕਾਰ ਨੂੰ ਇਹ ਬਹਾਨਾ ਮਿਲ ਜੇ ਕਿਉਂਕਿ ਇਹ ਸਾਰੀ ਜਿਹੜੀ ਗੇਮ ਹੋਈ ਹੈ ਨਾ ਸਰਕਾਰ ਦੇ ਕਹਿਨ ਤੇ ਹੋਈ ਹੈ ਇਹ ਮਿਲੇ ਹੋਏ ਨੇ ਇੱਕ ਦੂਜੇ ਨਾਲ ਇਹ ਬੰਦ ਨਹੀਂ ਕਰਨਾ ਚਾਹੁੰਦੇ ਮੈਂ ਨਾ ਮੁੱਖ ਮੰਤਰੀ ਦੇਵੇ ਨਾ ਜਵਾਬ ਆ ਜਿਹੜੇ ਆਰਡਰ ਹੋਏ ਨੇ ਇਹਨਾਂ ਨੂੰ ਇੰਪਲੀਮੈਂਟ ਕਿਉਂ ਨਹੀਂ ਕੀਤਾ ਜਾ ਰਿਹਾ ਸੀ ਗਵਰਨਰ ਨੂੰ ਜਾ ਕੇ ਵੀ ਪੁੱਛਿਆ ਸੀ ਗਵਰਨਰ ਸਾਹਿਬ ਨੇ ਮੁੱਖ ਮੰਤਰੀ ਤੋਂ ਵੀ ਪੁੱਛਿਆ ਦੇਵੇ ਜਵਾਬ ਸੋ ਹੁਣ ਉਹਦਾ ਜਵਾਬ ਨਹੀਂ ਦੇ ਸਕਦੇ ਆ ਜਿਹੜੀਆਂ ਬਾਕੀ ਗੱਲਾਂ ਦਾ ਵੀ ਮੈਂ ਕਿਹਾ ਤੁਹਾਨੂੰ ਕਿਸੇ ਗੱਲ ਦਾ ਜਵਾਬ ਨਹੀਂ ਇਨਾਂ ਕੋਲੇ ਉਹਨਾਂ ਹੀ ਤਰੀਕਾ ਹੈ ਤੁਸੀਂ ਮੈਨੂੰ ਇੱਕ ਗੱਲ ਤਾਂ ਦੱਸ ਦਿਓ ਜਿਹੜੀਆਂ ਸੰਵਿਧਾਨਕ ਧਾਰਿਆਂ ਦਾ ਆਰਡਰ ਹੋਇਆ ਹੋਇਆ ਹੈ 26 ਅਗਸਤ ਨੂੰ ਦੀ ਲਾਸਟ ਡੇਟ ਸੀ ਉਸ ਤੋਂ ਬਾਅਦ ਜੋ ਇਹ ਚੱਲ ਰਿਹਾ ਹੈ ਇਹਦਾ ਦੋਸ਼ ਇਨ੍ਹਾਂ ਤੇ ਨਹੀਂ ਆਉਣਾ ਚਾਹੀਦਾ ਇਨ੍ਹਾਂ ਨੂੰ ਦੀ ਸਜ਼ਾ ਨਹੀਂ ਹੋਣੀ ਚਾਹੀਦੀ ਮੈਂ ਤੁਹਾਨੂੰ ਦੱਸਾਂ ਜਿਹੜੇ ਦੇਸ਼ਾਂ ਦੀ ਤੁਸੀਂ ਨਕਲ ਕਰਦੇ ਹੋ ਨਾ ਅਮਰੀਕਾ ਕੈਨੇਡਾ ਇੰਗਲੈਂਡ ਯੂਰਪ ਜੇ ਕਿਤੇ ਘਟਨਾ ਉੱਥੇ ਹੋਈ ਹੁੰਦੀ ਹਰ ਇੱਕ ਇੱਕ ਪਰਿਵਾਰ ਨੂੰ ਇਨ੍ਹਾਂ ਫੈਕਟਰੀ ਵਾਲਿਆਂ ਨੂੰ 25-25 ਲੱਖ ਜੁਰਮਾਨਾ ਦੇਣਾ ਪੈਣਾ ਸੀ ਵੇਖ ਲਓ ਉਹਨਾਂ ਦੇ ਕੇਸਾਂ ਦਾ ਰਿਕਾਰਡ ਕੱਢ ਕੇ ਇਸ ਤਰ੍ਹਾਂ ਸਾਡੇ ਦੇਸ਼ ਝੋਰੀਆ ਕਿ ਛੜਿਆਂ ਮਨ ਲੋਕ ਮਾਰੇ ਜਾ ਰਹੇ ਨੇ ਮਾਰਨ ਵਾਲਿਆਂ ਨੂੰ ਰੁਕਣ ਲਈ ਕਿਹਾ ਗਿਆ ਕਨਸਟੀਟਿਊਸ਼ਨਸ ਬਾਡੀ ਵੱਲੋਂ ਉਹ ਫਿਰ ਵੀ ਪਾਈ ਜਾ ਰਹੇ ਨੇ ਔਰ ਸਰਕਾਰ ਉਹਨਾਂ ਦਾ ਸਾਥ ਦੇ ਰਹੀ ਹੈ ਇਹ ਸਭ ਸਰਕਾਰ ਦੀ ਕਾਰਸਤਾਨੀ ਹੈ ਇਹ ਤੋਂ ਬਚਣ ਲਈ ਆਪਾਂ ਕੋਈ ਜਵਾਬ ਨਹੀਂ ਦੇਣਾ ਹਮਾ ਹਵਾਗੇ ਤਿੰਨ ਤਰੀਕ ਨੂੰ ਆਓ ਸ਼ਾਂਤੀ ਦੇ ਨਾਮ ਜੇ ਸਾਡੇ ਡਾਂਗਾ ਵੀ ਮਾਰਦੇ ਆ ਨਾ ਮਾਰਨ ਦਿਓ ਅਸੀਂ ਜੈਤੋ ਮੈਂ ਜਿਵੇਂ ਪਹਿਲਾਂ ਕਹਿ ਚੁੱਕਿਆ ਹਿਸਟੋਰਿਕਲੀ بڑے ਮੋਰਚੇ ਜਿੱਤੇ ਨੇ ਆਪਾਂ ਅਪਾ ਜਵਾਬ ਨਹੀਂ ਦੇਣਾ ਜੇ ਕੋਈ ਉਕਸਾਹਟ ਕਰਦਾ ਜੇ ਕੋਈ ਗਰਮ ਬੋਲੂਗਾ ਉਹ ਸਮਝ ਲਿਓ ਜੇ ਉਹ ਸਰਕਾਰ ਦਾ ਜਾਂ ਏਜੰਸੀਆਂ ਦਾ ਜਾਂ ਇਹਨਾਂ ਇੰਡਸਟਰੀ ਲਿਸਟ ਕਾਤਲਾਂ ਦਾ ਬੰਦਾ ਹੈ ਜੇ ਕੋਈ ਐ ਕਰਦਾ ਤਾਂ ਸੋ ਸ਼ਾਂਤੀ ਨਾਲ ਉਹਨਾਂ ਆਪਦਾ ਕੰਮ ਕਰਾਂਗੇ ਅਸੀਂ ਬਿਨਾ ਮਾਰਿਓ ਉਧਰ ਨੂੰ ਜਾਵਾਂਗੇ ਔਰ ਜਾ ਕੇ ਉਹਨਾਂ ਨੂੰ ਬੰਦ ਕਰਾਂਗੇ ਔਰ ਇੱਕ ਗੱਲ ਹੋਰ ਅਸੀਂ ਇਹਨਾਂ ਦਾ ਉਹ ਰਖਵੰਦਾ ਵੇਖਣਾ ਚਾਹੁੰਦੇ ਆ ਕੌਣ ਹੈ ਜੀਓ ਉਸੇ ਜਗ੍ਹਾ ਕੱਲ ਬੈਂਸ ਸਾਹਿਬ ਨੇ ਸਾਡੀ ਟੀਮ ਦੇ ਮੈਂਬਰ ਨੇ ਬਹੁਤ ਸੋਹਣਾ ਜਵਾਬ ਦਿੱਤਾ ਸੀ ਇੱਕ ਉਹਨਾਂ ਦਾ ਜਾ ਕੇ ਹਾਲਾਤ ਵੇਖ ਲਓ ਉੱਥੇ ਜਿਵੇਂ ਉਹ ਰਹਿ ਰਹੇ ਨੇ ਜਮਲ ਸਹੀ ਕਿਹਾ ਸੀ ਉਹਨਾਂ ਨੇ ਉਹਨਾਂ ਦੀ ਉਮਰ ਰਹਿਣ ਵਾਲਿਆਂ ਦੀ 10 ਸਾਲ ਤੋਂ ਜ਼ਿਆਦਾ ਨਹੀਂ ਕਿਉਂਕਿ ਉੱਥੇ AQI ਹਜ਼ਾਰ ਤੋਂ ਉੱਪਰ ਹੋਊਗਾ ਪੋਲਿਊਸ਼ਨ ਦਾ ਮਾਪਣ ਦਾ ਜੋ ਹੈਗਾ ਜੋ ਵੀ ਉਹਦਾ ਮਾਪ ਦੰਡ ਹੈ ਔਰ ਜੋ ਉੱਥੇ ਪਾਣੀ ਜੋ ਸਭ ਕੁਝ ਹੋ ਰਿਹਾ ਉਹ ਵੇਖ ਲਓ ਜਾ ਕੇ ਮੈਂ ਆਣੇ ਅੱਧਾ ਘੰਟਾ ਖੜ ਕੇ ਵਖਾ ਦਿਉ ਜਾ ਕੇ ਖੈਰ ਗੱਲਾਂ ਬੜੀਆਂ ਨੇ ਬਾਲੀਆਂ ਨਹੀਂ ਕਰਦੇ ਹੁਣ ਕੰਮ ਕਰਦੇ ਆਣੇ ਤਰੀਕ ਨੂੰ ਇਹ ਕਰਨਾ ਔਰ ਸਾਰੇ ਆਯੋਜੇ ਇਹਨਾਂ ਦੇ ਜਵਾਬ jub ਦੇ ਚੱਕਰ 'ਚ ਨਾ ਪਾਓ ਔਰ ਮੈਂ ਇਹਨਾਂ ਨੂੰ ਜ਼ਰੂਰ ਕਹੂੰਗਾ ਬੱਚੇ ਤੁਹਾਡੇ ਵੀ ਨੇ ਮਾੜਾ ਜਾ ਧਿਆਨ ਕਰ ਲਓ ਮਾੜੇ ਕਰਮਾਂ ਤੋਂ ਬਚ ਜਾਓ ਉੱਪਰ ਵਾਲੇ ਦੇ ਹਿਸਾਬ ਕਿਤਾਬ ਲੈਣੀ ਹੈ ਓਏ ਪੈਸੇ ਕਮਾਉਣ ਲਈ ਬੰਦੇ ਮਾਰ ਦਿਉਂਗੇ ਓਏ ਹੋਰ ਕੁਝ ਕਰ ਲੋ ਪੈਸੇ ਤਾਂ ਤੁਹਾਡੇ ਕੋਲੇ ਹੈਗੇ ਨੇ ਆ ਜਿਹੜੀਆਂ ਗੰਥਾਂ ਸਾਠਾਂ ਕਰ ਰਹੇ ਐ ਕੋਈ ਹੋਰ ਕੰਮ ਕਰ ਲੋ ਨਹੀਂ ਇਹ ਡਰਾਈਵ ਵਾਲੀ ਲੈ ਆਓ ਕਹੋ ਸਾਡੇ ਇਕੱਠੇ ਹੋ ਕੇ ਕਿ ਸਾਨੂੰ ਚਾਹੀਦੀ ਐ ਆ ਡਰਾਈਵ ਵਾਲੀ ਮਦਦ ਕਰ ਦਿਓ ਕਹੋ ਕਹੋ ਸਰਕਾਰ ਨੂੰ ਜਿਹੜੀ ਉਹਨਾਂ ਨੂੰ ਕਹਿ ਰਹੇ ਨਹਿਰਾਂ ਬਣਾ ਦੇਣਗੇ ਉਹ ਨਹਿਰ ਬਣਾ ਦੇਣਗੇ ਇੰਨੀ ਸੌਖੀ ਐ ਹੈ ਉਹਨਾਂ ਦੀ ਪਰਮਿਸ਼ਨ ਨਹੀਂ ਲਾਉਂਗੇ ਜਿਨ੍ਹਾਂ ਦੀ ਜ਼ਮੀਨਾਂ 'ਚ ਪਾਣੀ ਛੱਡਣ ਨੂੰ ਫਿਰਦੇ ਹੋ ਲੱਖਾਂ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਕਰ ਦਿਉਗੇ ਤੁਹਾਡੀਆਂ ਫੈਕਟਰੀਆਂ ਹੀ ਚੱਲਣੀਆਂ ਚਾਹੀਦੀਆਂ ਥੋੜਾ ਜਿਹਾ ਸੋਚ ਲਓ ਮਾੜਾ ਜਿਹਾ ਔਰ ਆਪ ਦੇ ਕਰਮ ਤੇ ਗੌਰ ਕਰ ਲਓ ਆ ਮੇਰੀ ਤੁਹਾਨੂੰ ਬੇਨਤੀ ਹੈ ਜੇ ਵਾਕਈ ਇਨਸਾਨੀਅਤ ਹੈ ਨਾ ਤਾਂ ਕੱਲ ਪਰਸੋਂ ਨੂੰ ਕਹੋ ਆਕੋ ਅਸੀਂ ਬੰਦ ਕਰਦੇ ਆਂ ਫਿਰ ਤੁਹਾਨੂੰ ਕਹਾਂਗੇ ਆਓ ਬੈਠੋ ਸਾਡੇ ਨਾਲ ਨਹੀਂ ਤਾਂ ਤੁਹਾਡੇ ਨਾਲ ਕੀ ਬੈਠੀ ਗਈ ਯਾਰ ਸਤਿ ਸ਼੍ਰੀ ਅਕਾਲ